SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਆਸਿਫ਼ ਜਹਾਂ ਦੀ ਬਹੂ। ਆਸਿਫ਼ ਜਹਾਂ ਦਾ ਪਤੀ ਇੱਕ ਬਹੁਤ ਪੈਸੇ ਵਾਲਾ ਡਿਪਟੀ ਕਲੈਕਟਰ ਸੀ ਅਤੇ ਉਹਨਾਂ ਦਾ ਇਕਲੌਤਾ ਮੁੰਡਾ ਨੂਰ ਹਸਨ ਕਈ ਬੱਚਿਆਂ ਦੇ ਮਰਨ ਦੇ ਬਾਅਦ ਜਿਉਂਦਾ ਰਿਹਾ। ਸਭਨਾਂ ਦਾ ਲਾਡਲਾ ਸੀ। ਅਜਿਹੇ ਕੁਣਬੇ ਵਿੱਚ ਤਾਂ ਕੋਈ ਅਜਿਹਾ ਨਹੀਂ ਸੀ ਜੋ ਖੁਸ਼ੀ ਨਾਲ ਆਪਣੀ ਧੀ ਨੂਰ ਹਸਨ ਨੂੰ ਨਾ ਦਿੰਦਾ। ਲੇਕਿਨ ਆਸਿਫ਼ ਜਹਾਂ ਦੀ ਆਰਜ਼ੂ ਸੀ ਕਿ ਕੁਬਰਾ ਦੀ ਕੁੜੀ ਆਪਣੇ ਬੱਚੇ ਲਈ ਲਿਆਏ। ਉਹ ਇੱਕ ਹੱਕ ਪ੍ਰਸਤ ਬੀਬੀ ਸੀ। ਕੁਬਰਾ ਦੀ ਕੁੜੀ ਇਸ ਲਈ ਲੈਣਾ ਚਾਹੁੰਦੀ ਸੀ ਕਿ ਕੁਬਰਾ ਉਸ ਦੀ ਛੋਟੀ ਨਨਾਣ ਵੀ ਸੀ ਤੇ ਸਕੀ ਭਾਬੀ ਵੀ। ਆਪਣੇ ਇਹਨਾਂ ਹੀ ਦੂਰ ਅੰਦੇਸ਼ਿਆਂ ਦੀ ਵਜ੍ਹਾ ਨਾਲ ਤਾਂ ਉਹ ਖਾਨਦਾਨ ਵਿੱਚ ਹਰਦਿਲ ਅਜ਼ੀਜ਼ ਸੀ। ਜੇਕਰ ਨੂਰ ਹਸਨ ਦੀ ਮੰਗਣੀ ਪੇਕਿਆਂ ਵਿੱਚ ਕਰਦੀ ਤਾਂ ਸਹੁਰਿਆਂ ਵਾਲੇ ਮੂੰਹ ਬਣਾਉਂਦੇ ਅਤੇ ਜੇ ਸਹੁਰਾ ਘਰ ਵਿੱਚ ਕਰਦੀ ਤਾਂ ਪੇਕਿਆਂ ਵਾਲੇ ਨਾਰਾਜ਼ ਹੁੰਦੇ। ਹੁਣ ਜੇਕਰ ਕੁਬਰਾ ਦੀ ਕੁੜੀ ਹੁੰਦੀ ਤਾਂ ਸਹੁਰਾ ਘਰ ਤੇ ਪੇਕੇ ਦੋਨੋਂ ਖੁਸ਼ ਰਹਿੰਦੇ। ਉਂਝ ਤਾਂ ਕੁਬਰਾ ਬੇਗਮ ਦੇ ਮਾਸ਼ਾ ਅੱਲਾ ਹਰ ਸਾਲ ਸਵਾ ਸਾਲ ਦੇ ਬਾਅਦ ਬੱਚਾ ਹੁੰਦਾ ਸੀ ਤੇ 25 ਸਾਲ ਦੀ ਉਮਰ ਵਿੱਚ ਪੰਜ ਬੇਟੀਆਂ ਦੀ ਅੰਮਾ ਸੀ। ਸਾਰੇ ਕੁਨਬੇ ਵਿੱਚ ਉਹਨਾਂ ਦੀ ਖੁਸ਼ਕਿਸਮਤੀ ਇੱਕ ਮਿਸਾਲ ਸੀ। ਖੁਦਾ ਨਸੀਬ ਕਰੇ ਤਾਂ ਕੁਬਰਾ ਵਰਗਾ। ਜਦੋਂ ਦੇਖੋ ਮੁੰਡਾ ਹੀ ਗੋਦ ਵਿੱਚ ਵੇਖੋ ਤੇ ਧੀ ਤਾਂ ਭੂਆ ਖੁਦਾ ਦੁਸ਼ਮਣ ਨੂੰ ਵੀ ਨਾ ਦੇਵੇ। ਜਦੋਂ ਕੁਬਰਾ ਦੇ ਇੱਕ ਹੋਰ ਮੁੰਡਾ ਹੁੰਦਾ ਤਾਂ ਸਾਰੀ ਦੁਨੀਆ ਰਸ਼ਕ ਕਰਦੀ। ਹਾਂ, ਦੁੱਖ ਕਿਸੇ ਨੂੰ ਹੁੰਦਾ ਤਾਂ ਉਹ ਆਸਿਫ਼ ਜਹਾਂ ਸੀ। ਉਂਝ ਉਹ ਕੁਬਰਾ ਬੇਗਮ ਦੀ ਸਿਹਤਯਾਬੀ ਤੋਂ ਜ਼ਰੂਰ ਖੁਸ਼ ਹੁੰਦੀ ਸੀ। ਆਖਿਰ ਨੂੰ ਜਣਨਾ ਤੇ ਮਰਨਾ ਬਰਾਬਰ ਹੀ ਤਾਂ ਹੁੰਦਾ ਹੈ। ਫਿਰ ਵੀ ਜਦੋਂ ਕੁਬਰਾ ਬੇਗਮ ਦੇ ਮੁੰਡਾ ਹੋਇਆ ਤਾਂ ਆਸਿਫ਼ ਜਹਾਂ ਰੋਈ। ਇਸ ਵਿੱਚ ਕਿਸੇ ਦਾ ਕੀ ਕਸੂਰ ਹੈ? ਮੇਰੀ ਕਿਸਮਤ ਹੀ ਖਰਾਬ ਹੈ। ਨੌ ਬੱਚਿਆਂ ਵਿੱਚ ਇੱਕ ਨੂਰ ਹਸਨ ਦਾ ਮੂੰਹ ਵੇਖਿਆ ਹੈ ਅਤੇ ਇਸ ਲਈ ਵੀ ਮੇਰੀ ਤਮੰਨਾ ਪੂਰੀ ਨਹੀਂ ਹੁੰਦੀ ਨਜ਼ਰ ਆਉਂਦੀ। ਜਿੱਧਰ ਵੇਖੋ ਬੇਟੀਆਂ ਹੀ ਬੇਟੀਆਂ ਭਰੀਆਂ ਪਈਆਂ ਹਨ। ਵਰ ਤੱਕ ਨਹੀਂ ਜੁੜਦੇ, ਲੇਕਿਨ ਮੇਰੇ ਬੱਚੇ ਲਈ ਅੱਲਾ ਮੀਆਂ ਦੁਲਹਨ ਹੀ ਨਹੀਂ ਭੇਜਦੇ। ਕੁਬਰਾ ਬੇਗਮ ਨੂੰ 3 ਦਿਨ ਤੋਂ ਪ੍ਰਸੂਤ ਪੀੜਾਂ ਉੱਠ ਰਹੀਆਂ ਸਨ। ਖਾਨਦਾਨੀ ਬੁੱਢੀ ਦਾਈ ਬੈਠੀ ਹੋਈ ਸੀ। ਘਰ ਵੱਡੀਆਂ ਬੁੱਢੀਆਂ, ਭਾਬੀਆਂ, ਦਰਾਣੀਆਂ, ਨਣਦਾਂ ਤੇ ਉਹਨਾਂ ਦੇ ਬੱਚਿਆਂ ਨਾਲ ਭਰਿਆ ਹੋਇਆ ਸੀ। ਇੱਕ ਗਜ਼ਬ ਦਾ ਰੌਲਾ ਮੱਚਿਆ ਹੋਇਆ ਸੀ ਕਿ ਕੰਨ ਪਈ ਆਵਾਜ਼ ਸੁਣਾਈ ਨਹੀਂ ਸੀ ਦਿੰਦੀ। ਵਿਆਹ ਵਾਲਾ ਘਰ ਲੱਗ ਰਿਹਾ ਸੀ। ਔਰਤਾਂ ਵਿੱਚ ਆਪਸ ਵਿੱਚ ਮਸ਼ਵਰੇ ਹੋ ਰਹੇ ਸਨ ਕਿ ਡਾਕਟਰਾਣੀ ਨੂੰ ਬੁਲਾਇਆ ਜਾਵੇ ਜਾਂ ਨਾ। ਦਰਦ ਤੇ ਦਰਦ ਤਾਂ ਚਲੇ ਆ ਰਹੇ ਹਨ ਅਤੇ ਬੱਚਾ ਸੀ ਕਿ ਖਿਸਕਣ ਦਾ ਨਾਂ ਹੀ ਨਹੀਂ ਸੀ ਲੈਂਦਾ। ਬੱਚੇ ਸਭ ਦੇ ਹੁੰਦੇ ਨੇ, ਲੇਕਿਨ ਭੂਆ ਅਜਿਹਾ ਬੱਚਾ ਨਾ ਵੇਖਿਆ ਨਾ ਸੁਣਿਆ। ਸਦਕੇ, ਸਵੈ ਇਸ਼ਕਦਾਨ ਦਾ ਬੱਕਰਾ, ਗਰੀਬਾਂ ਨੂੰ ਅਨਾਜ, ਤਾਬੀਜ਼, ਗੰਢੇ, ਗੱਲ ਕੀ ਹਰ ਚੀਜ਼ ਦਿੱਤੀ ਜਾ ਰਹੀ ਹੈ, ਪਰ ਬੱਚਾ ਟੱਸ ਤੋਂ ਮੱਸ ਨਹੀਂ ਹੁੰਦਾ ਸੀ। ਉੱਧਰ ਕੁਬਰਾ ਬੇਗਮ ਪੀੜਾ ਨਾਲ ਨਿਢਾਲ ਹੋ ਰਹੀ ਸੀ ਅਤੇ ਤਖ਼ਤ ਉੱਤੇ ਆਸਿਫ਼ ਜਹਾਂ ਜਾਏ-ਨਮਾਜ਼ 'ਤੇ ਬੈਠੀ ਹੱਥ ਵਿੱਚ ਹੱਥ ਅੱਡ ਖ਼ੁਦਾ ਕੋਲੋਂ ਦੁਆ ਮੰਗ ਰਹੀ ਸੀ। ਕੁਬਰਾ ਦੇ ਛੋਟੇ-ਛੋਟੇ ਬੱਚਿਆਂ ਉੱਤੇ ਰਹਿਮ ਕਰ ਅਤੇ ਉਹਨਾਂ ਨੂੰ ਇਸ ਮੁਸੀਬਤ ਤੋਂ ਛੁੱਟੀ ਦੇ। ਏ ਮੇਰੇ ਮਾਲਕ, ਇਸ ਵਾਰ ਮੇਰੀ ਸੁਣ ਲੈ ਤੇ ਕੁਬਰਾ ਦੀ ਗੋਦ ਵਿੱਚ ਮੇਰੀ ਬਹੂ ਭੇਜ ਦੇ। ਏ ਪਰਵਰਦਿਗਾਰ, ਪੰਜ ਵਾਰ ਤੇਰੇ ਹਜ਼ੂਰ ਤੋਂ ਮਾਯੂਸ ਪਰਤੀ ਹਾਂ, ਇਸ ਦਫ਼ਾ ਮੇਰੀ ਮੁਰਾਦ। ਆਸਿਫ਼ ਜਹਾਂ ਦੁਆਵਾਂ ਮੰਗਦੀ ਜਾਂਦੀ ਸੀ। ਉਸਦੇ ਚਿਹਰੇ ਤੋਂ ਖ਼ੁਦਾ ਦੇ ਰਹਿਮ ਦੀ ਉਮੀਦ ਪੂਰੇ ਤੌਰ 'ਤੇ ਟਪਕ ਰਹੀ ਸੀ। ਕੁਬਰਾ ਬੇਗਮ ਦੇ ਕੁਰਲਾਉਣ ਅਤੇ ਚੀਕਣ ਦੀਆਂ ਆਵਾਜ਼ਾਂ ਬਰਾਬਰ ਆਸਿਫ਼ ਜਹਾਂ ਦੇ ਕੰਨਾਂ ਵਿੱਚ ਪੈ ਰਹੀਆਂ ਸਨ, "ਹਾਏ ਆਪਾ, ਹਾਏ ਮੇਰੀ ਭਾਬੀ ਜਾਨ ਹੁਣ ਨਹੀਂ ਬਚੂਗੀ। ਅੱਲਾ ਮੇਰੇ ਹਾਲ 'ਤੇ ਰਹਿਮ ਕਰ, ਮਰੀ ਹਾਏ ਮਰੀ।" ਇਹ ਕੁਬਰਾ, ਅਜਿਹੀਆਂ ਬੁਰੀਆਂ ਗੱਲਾਂ ਮੂੰਹੋਂ ਨਾ ਕੱਢ। ਪਾਣੀ, ਹਾਏ ਗੁਲਸ਼ੱਬੋ, ਅਰੀ ਓ ਗੁਲਸ਼ੱਬੋ, ਕਿੱਥੇ ਮਰ ਗਈ? ਅਰੀ ਕਮਬਖ਼ਤ, ਕਟੋਰਾ ਤਾਂ ਵੇਖ ਖਾਲੀ ਪਿਆ ਏ, ਇੱਕ ਰਿਸ਼ਤੇਦਾਰ ਅੰਦਰੋਂ ਚੀਖੀ। ਥੋੜ੍ਹੀ ਦੇਰ ਬਾਅਦ ਕੁਬਰਾ ਬੇਗਮ ਦੀਆਂ ਚੀਕਾਂ ਹੋਰ ਵਧ ਗਈਆਂ ਅਤੇ ਨਾਲ-ਨਾਲ ਔਰਤਾਂ ਦੀਆਂ ਆਵਾਜ਼ਾਂ ਵੀ ਆਉਣ ਲੱਗੀਆਂ, "ਸ਼ਾਬਾਸ਼ ਏ ਸ਼ਾਬਾਸ਼, ਲਗਾਓ ਜ਼ੋਰ, ਹੋਰ ਜ਼ੋਰ, ਬੱਸ।" ਫਿਰ ਇੱਕ ਅਜਿਹੀ ਭਿਆਨਕ ਚੀਕ ਕੁਬਰਾ ਬੇਗਮ ਦੀ ਸੁਣਾਈ ਦਿੱਤੀ ਕਿ ਆਸਿਫ਼ ਜਹਾਂ ਦਾ ਉੱਤੇ ਦਾ ਸਾਹ ਉੱਤੇ ਤੇ ਹੇਠਾਂ ਦਾ ਸਾਹ ਹੇਠਾਂ ਰਹਿ ਗਿਆ ਅਤੇ ਇਹ ਚੰਦ ਸੈਕਿੰਡ ਹੀ ਗੁਜ਼ਰੇ ਤਾਂ ਉਸ ਨੂੰ ਵਰ੍ਹਿਆਂ ਦੇ ਬਰਾਬਰ ਲੱਗੇ। ਫਿਰ ਇੱਕ ਬੱਚੇ ਦੀ ਊਂ-ਊਂ ਰੋਣ ਦੀ ਆਵਾਜ਼ ਸੁਣ ਕੇ ਉਸਨੇ ਚੈਨ ਦਾ ਸਾਹ ਲਿਆ ਤੇ ਆਪਣੀ ਦੁਆ ਇਸ ਤਰ੍ਹਾਂ ਖ਼ਤਮ ਕੀਤੀ, "ਏ ਮੇਰੇ ਮਾਲਿਕ, ਮੁੰਡਾ ਹੋਵੇ ਜਾਂ ਕੁੜੀ, ਇਹ ਤਾਂ ਮੇਰੀ ਕਿਸਮਤ ਹੈ, ਲੇਕਿਨ ਸ਼ੁਕਰ ਹੈ ਤੇਰਾ ਕਿ ਤੂੰ ਕੁਬਰਾ ਦੀ ਜਾਨ ਬਚਾਈ।" ਇਹ ਕਹਿ ਕੇ ਸਿਜਦੇ ਵਿੱਚ ਗਿਰ ਪਈ। ਹਾਲੇ ਉੱਠ ਨਹੀਂ ਸਕੀ ਸੀ ਕਿ ਇੱਕ ਛੋਕਰੀ ਭੱਜੀ-ਭੱਜੀ ਆਈ, "ਕੁੜੀ ਹੈ, ਕੁੜੀ ਹੈ, ਬੇਗਮ ਸਾਹਿਬਾ, ਦੁਲਹਨ ਮੁਬਾਰਕ।" ਸਿਜਦੇ ਵਿੱਚ ਹੀ ਆਸਿਫ਼ ਜਹਾਂ ਦੀਆਂ ਬਾਸ਼ਾਂ ਖਿੜ ਉੱਠੀਆਂ। ਜਲਦੀ ਨਾਲ ਸਿਰ ਉੱਚਾ ਕਰਕੇ ਅੰਗੀ ਵਿੱਚੋਂ ਬਟੂਆ ਕੱਢਿਆ ਤੇ 1 ਰੁਪਇਆ ਛੋਕਰੀ ਦੇ ਹੱਥ ਉੱਤੇ ਰੱਖ ਕੇ ਖੁਸ਼-ਖੁਸ਼ ਜੱਚਾ-ਖਾਨੇ ਵੱਲ ਵਧੀ। ਉਸ ਕਮਰੇ ਵਿੱਚ ਪਹਿਲਾਂ ਹੀ ਔਰਤਾਂ ਦੀ ਕਾਫ਼ੀ ਭੀੜ ਸੀ। ਹਰ ਸ਼ਾਦੀਸ਼ੁਦਾ ਔਰਤ ਮੌਜੂਦ ਸੀ। ਆਸਿਫ਼ ਜਹਾਂ ਦੇ ਵੜਦੇ ਹੀ ਇੱਕ ਬੀਬੀ ਬੋਲੀ, "ਹਾਲੇ ਔਲ ਨਹੀਂ ਗਿਰੀ ਹੈ।" ਜੱਚਾ ਕੇ ਪਲੰਘ ਉੱਤੇ ਸਰ੍ਹਾਣੇ ਵੱਲ ਕੁਬਰਾ ਦੀ ਭੂਆ ਤੇ ਵੱਡੀ ਭੈਣ ਅਤੇ ਇੱਕ ਭਾਬੀ ਬੈਠੀ ਸੀ।
ਅਤੇ ਪੈਰਾਂ ਵੱਲ ਦਾਈ ਆਪਣੇ ਪੈਰ ਕੁਬਰਾ ਦੇ ਪੱਟਾਂ ਨਾਲ ਅੜਾਈ ਬੈਠੀ ਸੀ। ਭਾਬੀ ਉੱਠ ਕੇ ਔਰਤਾਂ ਦੇ ਬਰਾਬਰ ਖੜ੍ਹੀ ਹੋ ਗਈ ਅਤੇ ਪਲੰਘ ਉੱਤੇ ਆਪਣੀ ਜਗ੍ਹਾ ਆਸਿਫ਼ ਜਹਾਂ ਲਈ ਛੱਡ ਦਿੱਤੀ। "ਭਾਬੀ ਜਾਨ, ਕੁਬਰਾ ਨੇ ਇਸ ਵਾਰ ਬੜੀ ਤਕਲੀਫ਼ ਉਠਾਈ, ਲੇਕਿਨ ਆਪ ਦੀ ਕਿਸਮਤ ਨੂੰ ਇਸ ਵਾਰ ਕੁੜੀ ਹੋਈ ਹੈ। ਮਾਂ ਦੀ ਤਾਂ ਜਾਨ 'ਤੇ ਬਣ ਗਈ ਸੀ।" ਕੁਬਰਾ ਦੀ ਭੈਣ ਨੇ ਆਸਿਫ਼ ਜਹਾਂ ਨੂੰ ਕਿਹਾ। "ਤੁਹਾਡੀਆਂ ਸਭਨਾਂ ਦੀਆਂ ਦੁਆਵਾਂ ਖ਼ੁਦਾ ਨੇ ਸੁਣ ਲਈਆਂ। ਮੈਂ ਤਾਂ ਇਸ ਵਾਰ ਵੀ ਬੇਆਸ ਹੋ ਚੁੱਕੀ ਸੀ। ਇਹੀ ਅੱਛਾ ਹੋਇਆ ਕਿ ਅੱਲ੍ਹਾ ਦਾ ਹੁਕਮ ਹੋਇਆ ਅਤੇ ਮੇਮ ਦੀ ਨੌਬਤ ਨਹੀਂ ਆਈ।" "ਬੱਸ ਬੀਬੀ, ਕੁਛ ਨਾ ਪੁੱਛੋ। ਤੁਸੀਂ ਪਤਨੀ ਬੀਬੀਆਂ ਤਾਂ ਝੂਠ-ਮੂਠ ਆਪਣੇ ਹੱਥ-ਪੈਰ ਫੈਲਾ ਦਿੰਦੀਆਂ ਹੋ। ਬੱਚਾ ਤਾਂ ਬੱਸ ਉਦੋਂ ਹੋਵੇਗਾ ਜਦੋਂ ਅੱਲ੍ਹਾ ਦਾ ਹੁਕਮ ਹੋਵੇਗਾ। ਮੇਮ ਆ ਕੇ ਕੀ ਬਣਾ ਲੈਂਦੀ? ਉਲਟੇ-ਸਿੱਧੇ ਔਜ਼ਾਰ ਪਾਉਣੇ ਸ਼ੁਰੂ ਕਰ ਦਿੰਦੀ। ਜ਼ਰਾ ਦੇਰ ਹੋਈ ਤਾਂ ਕਹਿਣ ਲੱਗ ਜਾਂਦੀਆਂ ਹੋ ਮੇਮ ਨੂੰ ਬੁਲਾਓ, ਮੇਮ ਨੂੰ ਬੁਲਾਓ। ਜਦ ਇਹ ਉੱਜੜੀਆਂ ਮੇਮਾਂ ਨਹੀਂ ਹੁੰਦੀਆਂ ਸੀ ਤਾਂ ਕੀ ਔਰਤਾਂ ਦੇ ਬੱਚਾ ਨਹੀਂ ਜਣਦੀ ਸੀ?" ਦਾਈ ਨੇ ਜਲੇ ਹੋਏ ਲਹਿਜੇ ਵਿੱਚ ਜ਼ੋਰ-ਜ਼ੋਰ ਦੀ ਬੁੜਬੁੜਾਉਣਾ ਸ਼ੁਰੂ ਕਰ ਦਿੱਤਾ। "ਏ ਹੇ, ਦੇਰ ਦੀ ਵੀ ਇੰਤਹਾ ਹੁੰਦੀ ਹੈ। ਦੋ ਰਾਤਾਂ ਤੇ 3 ਦਿਨ ਬੀਤ ਗਏ। ਰਾਤਾਂ ਦਰਦ ਵਿੱਚ ਤੜਫੀ ਅਤੇ ਤੈਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਬੱਚਾ ਕਦੋਂ ਹੋਵੇਗਾ। ਕੀ ਅਸੀਂ ਬੱਚੇ ਨਹੀਂ ਜਣੇ? ਕੀ ਸਾਨੂੰ ਨਹੀਂ ਪਤਾ?" ਕੁਬਰਾ ਦੀ ਭੈਣ ਆਇਸ਼ਾ ਬੇਗਮ ਨੇ ਜਵਾਬ ਦਿੱਤਾ। "ਅੱਛਾ, ਹੁਣ ਗੱਲਾਂ ਤਾਂ ਬਣਾ ਚੁੱਕੀ, ਹੁਣ ਦੱਸ ਔਲ ਕਦੋਂ ਗਿਰੇਗੀ?" "ਬੀਬੀ, ਮੌਤ ਜ਼ਿਸਤ ਜ਼ਿੰਦਗੀ ਖ਼ੁਦਾ ਦੇ ਹੱਥ ਵਿੱਚ ਹੈ। ਵਕਤ ਦੀ ਕਿਸੇ ਨੂੰ ਖ਼ਬਰ ਨਹੀਂ ਹੈ। ਬੱਚਾ ਹੋ ਗਿਆ ਹੈ, ਅਜੇ ਡੰਡੀ ਵਿੱਚ ਜਾਨ ਹੈ। ਇਹ ਵੇਖੋ ਕਿਵੇਂ ਫੜਕ ਰਹੀ ਹੈ।" ਦਾਈ ਨੇ ਇੱਕ ਹੱਥ ਨਾਲ ਉਸ ਚਾਂਦੀ ਦੀਆਂ ਮੈਲੀਆਂ-ਕੁਚੈਲੀਆਂ ਅੰਗੂਠੀਆਂ, ਚੂੜੀਆਂ ਨਾਲ ਭਰਿਆ ਹੋਇਆ ਸੀ ਔਲ ਦੀ ਡੰਡੀ ਫੜੀ ਹੋਈ ਸੀ ਅਤੇ ਦੂਜੇ ਹੱਥ ਨਾਲ ਮੈਲਾ ਸਾਫ਼ ਕਰ ਰਹੀ ਸੀ। ਆਇਸ਼ਾ ਬੇਗਮ ਨੇ ਜੱਚਾ ਦਾ ਢਿੱਡ ਬੜੇ ਜ਼ੋਰ ਨਾਲ ਦਬਾਇਆ ਹੋਇਆ ਸੀ। ਉਹ ਢਿੱਡ ਫੜਨ ਲਈ ਸਾਰੇ ਕੁਨਬੇ ਵਿੱਚ ਮਸ਼ਹੂਰ ਸੀ। "ਦੁਲਹਨ, ਦਰਦ ਆਇਆ?" ਦਾਈ ਨੇ ਜੱਚਾ ਨੂੰ ਪੁੱਛਿਆ। "ਨਹੀਂ," ਕੁਬਰਾ ਨੇ ਮਰੀਅਲ ਆਵਾਜ਼ ਵਿੱਚ ਜਵਾਬ ਦਿੱਤਾ। "ਡੰਡੀ ਦੀ ਫੜਫੜਾਹਟ ਤਾਂ ਹੁਣ ਬਹੁਤ ਘੱਟ ਰਹਿ ਗਈ ਹੈ।" ਇਹ ਕਹਿ ਕੇ ਦਾਈ ਨੇ ਪੈਰ ਦੇ ਅੰਗੂਠੇ ਅਤੇ ਉਲਟੇ ਹੱਥ ਨਾਲ ਫੜ ਕੇ ਸਿੱਧੇ ਹੱਥ ਨਾਲ ਉਸਨੂੰ ਸੂਤਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਉਹ ਬਿਲਕੁਲ ਬੱਗੀ ਬੇਚੈਨ ਹੋਣ ਲੱਗੀ। "ਏ ਹੇ, ਮਸਤਣ, ਹੁਣੇ ਨਾੜੂਆ ਨਾ ਕੱਟ ਦੇਣਾ, ਅਜੇ ਤਾਂ ਔਲ ਨਹੀਂ ਗਿਰੀ ਹੈ," ਖੜ੍ਹੀ ਜਮਾਤ ਵਿੱਚੋਂ ਇੱਕ ਨੇ ਕਿਹਾ। "ਇਹ ਬੀਬੀ ਕੱਲ੍ਹ ਦੀ ਬੱਚੀ ਹੋ, ਮੇਰੇ ਹੱਥ ਦੀ ਜਣੀ, ਹੁਣ ਮੈਨੂੰ ਪੜ੍ਹਾਉਣ ਲੱਗ ਪਈ। ਮੇਰਾ ਚੂੰਡਾ ਕੀ ਧੁੱਪੇ ਧੌਲਾ ਹੋਇਆ ਏ?" "ਵੱਡੀ ਬੇਗਮ, ਖ਼ੁਦਾ ਦੀ ਕਸਮ, ਇਹ ਲੜਕੀਆਂ ਚੰਗੇ ਭਲੇ ਆਦਮੀ ਨੂੰ ਉੱਲੂ ਬਣਾ ਲੈਂਦੀਆਂ ਹਨ। ਅਜਿਹੀ ਪਾਗਲ ਹਾਂ ਕਿ ਔਲ ਡਿੱਗਣ ਤੋਂ ਪਹਿਲਾਂ ਹੀ ਨੜੂਆ ਕੱਟ ਦਵਾਂਗੀ?"
ਮਸੀਤਣ ਔਲ ਸੂਤਦੀ ਰਹੀ ਅਤੇ ਦੂਸਰੀਆਂ ਔਰਤਾਂ ਆਪਣੇ-ਆਪਣੇ ਕਿੱਸੇ ਬਿਆਨ ਕਰਨ ਲੱਗੀਆਂ ਕਿ ਉਹਨਾਂ ਦੀ ਆਪਣੀ ਦਫ਼ਾ ਕੀ ਹੋਇਆ ਅਤੇ ਮੁਹੱਲੇ ਜਾਂ ਉਹਨਾਂ ਦੇ ਸਹੁਰਾ ਘਰ ਵਿੱਚ ਕਿਹੜੀ ਦਾਈ ਆਉਂਦੀ ਹੈ। ਫਲਾਣੀ ਜੱਚਾ ਬੱਚੇ ਨੂੰ ਪੈਦਾ ਹੁੰਦੇ ਹੀ ਮਰ ਗਈ ਅਤੇ ਔਲ ਅੰਦਰ ਦੀ ਅੰਦਰ ਹੀ ਰਹਿ ਗਈ। ਆਸ਼ਿਕ ਹੁਸੈਨ ਦੀ ਦੁਲਹਨ ਦਾ ਕੀ ਹੋਇਆ, ਔਲ ਨਹੀਂ ਗਿਰੀ। ਸ਼ਾਮ ਹੋ ਗਈ। ਦਾਈ ਨੇ ਬਥੇਰੀ ਕੋਸ਼ਿਸ਼ ਕੀਤੀ। ਆਖ਼ਿਰ ਨੂੰ ਹਾਰ ਕੇ ਉਸਨੇ ਕਹਿ ਦਿੱਤਾ, "ਔਲ ਤਾਂ ਕਲੇਜੇ ਵਿੱਚ ਚਿਪਕ ਕੇ ਰਹਿ ਗਈ ਹੈ, ਹੁਣ ਮੇਰੇ ਵੱਸ ਦੀ ਨਹੀਂ।" ਵਿਚਾਰੀ ਨੂੰ ਹਸਪਤਾਲ ਲੈ ਗਏ, ਉੱਥੇ ਮੇਮਾਂ ਨੇ ਕੱਢੀ। ਲੇਕਿਨ ਭੂਆ, ਸੁਣਿਆ ਏ ਕਿ ਇਹ ਕਲੇਜਾ ਵੀ ਨਾਲ ਹੀ ਨਿਕਲ ਆਇਆ, 3 ਦਿਨ ਵਿੱਚ ਮਰ ਗਈ, ਤਿੰਨ ਛੋਟੇ-ਛੋਟੇ ਬੱਚੇ। ਮੇਰੀ ਨਣਦ ਦੀ ਔਲ ਵੀ ਡਾਕਟਰਨੀ ਨੇ ਆ ਕੇ ਕੱਢੀ, ਉਹ ਬਿਮਾਰ ਹੋਈ ਪਰ ਬਚ ਗਈ। ਦਾਈ ਡਾਕਟਰਾਣੀ ਮੇਮਾਂ ਦਾ ਨਾਂ ਸੁਣ ਕੇ ਖ਼ਾਮੋਸ਼ ਨਹੀਂ ਰਹਿ ਸਕੀ। ਝੁੰਝਲਾ ਕੇ ਬੋਲੀ, "ਕਿਸੇ ਦੀ ਅਜਿਹੀ ਜ਼ਬਾਨ ਨਾ ਹੋਵੇ, ਇਹ ਵਕਤ ਅਜਿਹੀਆਂ ਮਨਹੂਸ ਗੱਲਾਂ ਦਾ ਹੈ?" ਮੇਮ ਡਾਕਟਰਾਣੀ: "ਕੋਈ ਗੱਲ ਹੀ ਨਹੀਂ। ਓਏ ਜ਼ਰਾ ਵੇਖੋ ਤਾਂ ਵੱਡੀ ਬੇਗਮ।" "ਓ ਹੋ, ਓ ਹਾਂ, ਸੱਚ ਤਾਂ ਹੈ ਕੈਸਰ, ਇਸ ਵਕਤ ਕੋਈ ਹੋਰ ਗੱਲ ਛੇੜੋ।" ਵੱਡੀ ਬੇਗਮ ਨੇ ਕਿਹਾ। "ਇਹ ਹਾਂ," ਦਾਈ ਨੇ ਖਿੱਝ ਕੇ ਕਿਹਾ, "ਆਇਸ਼ਾ ਬੀਬੀ, ਦਬਾਓ ਜ਼ੋਰ ਨਾਲ ਮੀਚ ਕੇ ਢਿੱਡ ਨੂੰ, ਉਹ ਔਲ ਆ ਰਹੀ ਹੈ।" ਆਇਸ਼ਾ ਬੇਗਮ ਨੇ, ਜਿਸਨੇ ਪਹਿਲਾਂ ਹੀ ਢਿੱਡ ਨੂੰ ਜ਼ੋਰ ਨਾਲ ਦਬਾਇਆ ਹੋਇਆ ਸੀ, ਮੁੱਠੀਆਂ ਮੀਚ ਕੇ ਅੱਧੀ ਖੜ੍ਹੀ ਹੋ ਕੇ ਢਿੱਡ ਘੁੱਟਣ ਲੱਗੀ। ਜੱਚਾ ਤੜਫ਼ ਗਈ ਅਤੇ ਚੀਖ ਪਈ, "ਓ ਹੋ, ਖ਼ੁਦਾ ਲਈ ਬੱਸ ਕਰੋ, ਮੇਰਾ ਤਾਂ ਦਮ ਨਿਕਲਿਆ ਏ। ਬੱਸ, ਲਓ ਛੁੱਟੀ ਹੋਈ।" ਦਾਈ ਨੇ ਉਸਨੂੰ ਉਲਟ-ਪੁਲਟ ਕੇ ਵੇਖਿਆ, "ਇਹ ਲਓ ਵੱਡੀ ਬੇਗਮ, ਵੇਖ ਲਓ, ਪੂਰੀ ਹੈ ਪੂਰੀ, ਫੇਰ ਬਾਅਦ 'ਚ ਨਾ ਕਹਿ ਦੇਣਾ।" ਇਹ ਕਹਿ ਕੇ ਉਸਨੇ ਔਲ ਆਸਿਫ਼ ਜਹਾਂ ਵੱਲ ਕੀਤੀ ਅਤੇ ਫੇਰ ਜਿੰਨੀਆਂ ਔਰਤਾਂ ਸਨ, ਸਭ ਨੇ ਵਾਰੀ-ਵਾਰੀ ਵੇਖੀ ਅਤੇ ਆਪਣੀ ਰਾਏ ਵਿਅਕਤ ਕੀਤੀ। "ਏ ਹੇ ਬੀਬੀ, ਹੁਣੇ ਢਿੱਡ ਢਿੱਲਾ ਨਾ ਕਰੋ, ਖ਼ੂਨ ਬਹੁਤ ਨਿਕਲ ਰਿਹਾ ਹੈ, ਜ਼ਰਾ ਕੱਸ ਕੇ ਫੜ ਰੱਖੋ।" ਦਾਈ ਨੇ ਕਿਹਾ। ਆਇਸ਼ਾ ਨੇ ਪੂਰਾ ਜ਼ੋਰ ਲਾ ਦਿੱਤਾ। "ਨੜੂਆ ਕੱਟ ਲਾ, ਏਨੇ ਵਿੱਚ ਖ਼ੂਨ ਰੁਕ ਜਾਵੇਗਾ।" ਇਹ ਕਹਿ ਕੇ ਦਾਈ ਨੇ ਪੈਰ ਦੇ ਅੰਗੂਠੇ ਨਾਲ ਡੰਡੀ ਫੜੀ ਤੇ ਉਸਨੂੰ ਜ਼ੋਰ-ਜ਼ੋਰ ਨਾਲ ਸੂਤਣਾ ਸ਼ੁਰੂ ਕੀਤਾ। ਫੇਰ ਇੱਕ ਸੂਤ ਦੇ ਧਾਗੇ, ਜੋ ਉਸ ਕੋਲ ਪਲੰਘ ਉੱਤੇ ਬੜੀ ਦੇਰ ਤੋਂ ਪਿਆ ਸੀ, ਨਾਲ ਬੰਨ੍ਹ ਕੇ ਉਹ ਇੱਧਰ-ਉੱਧਰ ਨਜ਼ਰ ਮਾਰ ਕੇ ਇੱਕ ਜੰਗਾਲਿਆ ਹੋਇਆ ਚਾਕੂ ਹੇਠੋਂ ਚੁੱਕਿਆ ਅਤੇ ਉਸ ਨਾਲ ਨੜੂਆ ਕੱਟ ਦਿੱਤਾ। ਔਲ ਕੁੰਡੇ ਵਿੱਚ ਪਾ ਦਿੱਤੀ। ਗੋਦੜ ਜੱਚਾ ਦੇ ਹੇਠੋਂ ਕੱਢ ਕੇ ਉਸਨੂੰ ਸਾਫ਼ ਕੀਤਾ। ਖ਼ੂਨ ਦਾ ਵਗਣਾ ਹਾਲੇ ਵੀ ਜ਼ਿਆਦਾ ਮਿਕਦਾਰ ਵਿੱਚ ਜਾਰੀ ਸੀ। ਮਸੀਤਣ ਹੁਣ ਇੱਕ ਜੇਤੂ ਅੰਦਾਜ਼ ਨਾਲ ਪਲੰਘ ਤੋਂ ਉੱਤਰੀ, ਖੜ੍ਹੇ ਹੋ ਕੇ ਅੰਗੜਾਈ ਲਈ, "ਏ ਵੱਡੀ ਬੇਗਮ, ਤੁਸੀਂ ਹਟ ਜਾਓ, ਤੁਹਾਡੇ ਤੋਂ ਇਹ ਨਹੀਂ ਉੱਠੇਗੀ।"
ਸਬੀਰਾ ਬੀਬੀ ਅਤੇ ਤੂੰ ਤੇ ਕੈਸਰ ਆ ਜਾਓ।" ਸਬੀਰਾ ਤੇ ਕੈਸਰ ਨੇ ਹੇਠਾਂ ਹੱਥ ਪਾਇਆ ਅਤੇ ਜੱਚਾ ਦੀ ਹਾਏ-ਹਾਏ ਦੀ ਪਰਵਾਹ ਨਾ ਕਰਕੇ ਉਹਦੀ ਕਮਰ ਨੂੰ ਕੋਈ 8 ਇੰਚ ਉੱਤੇ ਚੁੱਕਿਆ ਅਤੇ ਮਸੀਤਣ ਨੇ ਇੱਕ 6 ਗਜ਼ ਲੰਬੀ ਪੱਟੀ ਨੂੰ ਜੱਚਾ ਦੇ ਪੇਡੂ ਉੱਤੇ ਇੱਧਰ-ਉੱਧਰ ਲਪੇਟਣਾ ਸ਼ੁਰੂ ਕੀਤਾ। ਖ਼ੂਨ ਦਾ ਵਗਣਾ ਹੁਣ ਕੁਝ ਘੱਟ ਹੋ ਗਿਆ ਸੀ, ਲੇਕਿਨ ਕੁਬਰਾ ਹੁਣ ਇੱਕ ਧੋਤੇ ਕੱਪੜੇ ਦੀ ਤਰ੍ਹਾਂ ਬੱਗੀ ਅਤੇ ਲੀਰ ਦੀ ਤਰ੍ਹਾਂ ਲਾਗਰ ਹੋ ਚੁੱਕੀ ਸੀ। "ਬੱਚਾ ਹੋ ਗਿਆ, ਔਲ ਗਿਰ ਗਈ, ਹੁਣ ਅੱਲ੍ਹਾ ਮਿਹਰ ਕਰੇਗਾ ਤਾਂ ਤਾਕਤ ਵੀ ਆ ਜਾਏਗੀ।" ਹੁਣ ਆਸਿਫ਼ ਜਹਾਂ ਬੱਚੀ ਵੱਲ ਹੋਈ ਅਤੇ ਕੁੜੀ ਦਾ ਮੂੰਹ ਵੇਖ ਕੇ ਬੋਲੀ, "ਸਾਵਲੀ ਹੈ, ਸ਼ੁਕਰ ਹੈ ਭਾਬੀ ਜਾਨ ਕਿ ਤੁਹਾਡੇ ਨਸੀਬਾਂ ਨੂੰ ਕੁੜੀ ਮਿਲੀ ਹੈ।" "ਇਹ ਇਸਦੀ ਕੀ ਗੱਲ ਹੈ, ਕੋਈ ਕਾਲੀ ਵੀ ਹੁੰਦੀ ਤਾਂ ਕੀ ਮੈਂ ਛੱਡ ਦਿੰਦੀ? ਇਹ ਮਸੀਤਣ ਹੁਣ ਬੱਚੀ ਨੂੰ ਨਹਾਏਗੀ ਜਾਂ ਨਹੀਂ?" ਮਸੀਤਣ ਨੇ ਬੱਚੀ ਨੂੰ ਨਹਾਇਆ ਅਤੇ ਆਸਿਫ਼ ਜਹਾਂ ਦੇ ਵਾਰ-ਵਾਰ ਕਹਿਣ ਉੱਤੇ ਵੀ ਕੁੜੀ ਉਸ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ। "ਬੀਬੀ, ਬੜੀ ਮਿਹਨਤ ਕੀਤੀ ਹੈ, ਮੈਂ ਐਵੇਂ ਨਹੀਂ ਦੇਵਾਂਗੀ, ਮੇਰਾ ਹੱਕ ਦਓ ਪਹਿਲਾਂ।" "ਇਹ ਲਓ, ਉਹ ਕਿਹੜਾ ਨਵਾਂ ਦਸਤੂਰ ਤੂੰ ਕੱਢਿਆ ਏ? ਜੋ ਤੇਰਾ ਹੱਕ ਹੈ, ਉਹ ਮੈਂ ਪਹਿਲਾਂ ਹੀ ਔਲ ਦੇ ਕੂੰਡੇ ਵਿੱਚ ਪਾ ਚੁੱਕੀ।" ਮਸੀਤਣ ਦੰਦ ਪਾੜ ਕੇ ਬੋਲੀ, "ਅੱਲ੍ਹਾ ਕਸਮ!" "ਅੱਛਾ, ਕੀ ਹੈ?" "5 ਰੁਪਏ ਹਨ, ਹੋਰ ਕਿੰਨੇ ਹੁੰਦੇ?" "ਖ਼ੁਦਾ ਕਸਮ ਬੜੀ ਬੇਗਮ, 5 ਰੁਪਏ ਤਾਂ ਮੈਂ ਹਰਗਿਜ਼ ਨਹੀਂ ਲਵਾਂਗੀ।" "ਇਹ ਮਸੀਤਣ, ਪਾਗਲ ਤਾਂ ਨਹੀਂ ਹੋ ਗਈ ਕਿਤੇ? ਲੋਕ ਤਾਂ ਕੂੰਡੇ ਵਿੱਚ ਮੰਗਣੀ ਦਾ ਟਕਾ ਪਾਉਂਦੇ ਨੇ, ਇਹੀ ਕੋਈ ਨੇਗ ਦਾ ਵਕਤ ਐ? ਜਦੋਂ ਵਿਆਹ ਹੋਵੇਗਾ ਤਦ ਲੈਣਾ।" "ਹਾਂ ਬੀਬੀ, ਠੀਕ ਕਿਹਾ, ਮੈਂ ਇਹਨਾਂ ਦੇ ਵਿਆਹ ਤੱਕ ਤਾਂ ਜ਼ਰੂਰ ਬੈਠੀ ਰਵਾਂਗੀ। ਤੁਸੀਂ ਬੀਬੀਆਂ ਚਾਹੇ ਲੱਖ ਉਡਾ ਦੋ, ਲੇਕਿਨ ਹੱਕਦਾਰਾਂ ਨੂੰ ਦਿੰਦੇ ਹੋਏ ਹਮੇਸ਼ਾ ਕਾਨੂੰਨ ਛਾਂਟਦੀਆਂ ਹੋ। ਪਿੰਗਣ ਲੈ ਲਵੇ। ਗੁਲਸ਼ੱਬੋ ਮਾਲਣ ਲੈ ਲਵੇ, ਜਿਸਦਾ ਦਿਲ ਚਾਹੇ ਲੈ ਲਵੇ। ਮੈਂ ਤਾਂ ਬੀਬੀ ਇਹ 5 ਰੁਪਏ ਹਰਗਿਜ਼ ਨਹੀਂ ਲਵਾਂਗੀ।" ਮਸੀਤਣ ਉਹਨਾਂ ਦੀ ਖ਼ਾਨਦਾਨੀ ਦਾਈ ਹੈ, ਉਸਦੇ ਹੱਥੋਂ ਸਭ ਪੈਦਾ ਹੋਏ ਹਨ। ਲੜ-ਝਗੜ ਲੈਂਦੀ ਆਸਿਫ਼ ਜਹਾਂ ਨੇ ਬਟੂਆ ਖੋਲ੍ਹ ਕੇ 2 ਰੁਪਏ ਹੋਰ ਪਾ ਦਿੱਤੇ। ਮਸੀਤਣ, ਜਿਸਨੂੰ ਪੰਜ ਦੀ ਹੋਰ ਉਮੀਦ ਸੀ, ਦੋ ਲੈ ਕੇ ਕੁਝ ਜ਼ਿਆਦਾ ਖੁਸ਼ ਨਹੀਂ ਹੋਈ। ਹਾਂ, ਸਭ ਧੋ ਕੇ ਆਪਣੇ ਬਟੂਏ ਵਿੱਚ ਰੱਖ ਲਏ। ਫਿਰ ਜਿੰਨੀਆਂ ਬੀਬੀਆਂ ਉੱਥੇ ਮੌਜੂਦ ਸਨ, ਸਭ ਨੇ ਕੁਝ ਨਾ ਕੁਝ ਉਸ ਮਸੀਤਣ ਨੂੰ ਦਿੱਤਾ। ਕਿਸੇ ਨੇ ਅਠੰਨੀ, ਕਿਸੇ ਨੇ ਰੁਪਇਆ। ਮਸੀਤਣ ਨੇ ਕੁੰਡਾ ਚੁੱਕ ਕੇ ਕੁਬਰਾ ਬੇਗਮ ਨੂੰ ਕਿਹਾ, "ਦੁਲਹਨ, ਖ਼ੁਦਾ ਕਸਮ ਇਹ ਧੀ ਬੇਟਿਆਂ ਨਾਲੋਂ ਜ਼ਿਆਦਾ ਮਿੰਨਤਾਂ ਮੁਰਾਦਾਂ ਦੀ ਹੈ। ਖ਼ੁਦਾ ਦੀ ਕਸਮ ਸੋਨੇ ਦੇ ਕੜੇ ਲਏ ਬਿਨਾਂ ਨਹੀਂ ਮੰਨਾਂਗੀ।" "ਇਹ ਵਾਹ, ਕੁਬਰਾ ਨੇ ਕਿਸ ਦਿਨ ਕੁੜੀ ਦੀ ਮੰਨਤ ਮੰਨੀ ਸੀ? ਜੋ ਲੈਣਾ ਹੈ ਭਾਬੀ ਜਾਨ ਤੋਂ ਲੈ, ਜਿਸ ਨੇ ਬਹੂ ਦੀ ਮੰਨਤ ਮੰਨੀ ਸੀ। ਅਸੀਂ ਤਾਂ ਉਹੀ ਦੇਵਾਂਗੇ ਜੋ ਬੇਟੀਆਂ ਦੇ ਜਨਮ ਉੱਤੇ ਤੁਹਾਨੂੰ ਮਿਲਦਾ ਰਿਹਾ ਹੈ।"
ਆਇਸ਼ਾ ਬੇਗਮ ਨੇ ਮਸੀਤਣ ਨੂੰ ਜਵਾਬ ਦਿੱਤਾ। "ਸੁਣ ਰਹੀ ਹੋ ਵੱਡੀ ਬੇਗਮ?" ਮਸੀਤਣ ਆਸਿਫ਼ ਜਹਾਂ ਨੂੰ ਸੰਬੋਧਨ ਕਰ ਕੇ ਕਿਹਾ। "ਲੈ ਹੁਣ ਤੁਸੀਂ ਜਾਓ ਨਾ, ਹੱਥ ਧੋਅ, ਮੂੰਹ ਧੋਅ, ਪਾਨ-ਵਾਨ ਖਾਓ। ਤੁਹਾਨੂੰ ਤਾਂ ਬੱਸ ਲਿਆਓ-ਲਿਆਓ ਦੀ ਪਈ ਰਹਿੰਦੀ ਹੈ।" ਆਇਸ਼ਾ ਬੇਗਮ ਨੇ ਤੜਫ਼ ਕੇ ਮਸੀਤਣ ਨੂੰ ਕਿਹਾ। ਆਇਸ਼ਾ ਬੇਗਮ ਬਹੁਤ ਤਰਾਰ ਸੀ। ਜਦੋਂ ਫ਼ਾਰਿਗ਼ ਹੋ ਕੇ ਉਸ ਨੇ ਡੂਮਣੀਆਂ ਨੂੰ ਸੱਦ ਭੇਜਿਆ ਤਾਂ ਘਰ ਵਿੱਚ ਰੌਲੇ-ਰੱਪੇ ਦੀ ਪਹਿਲਾਂ ਹੀ ਕਿਹੜਾ ਕਮੀ ਸੀ, ਹੁਣ ਤਾਂ ਢੋਲ ਤੇ ਗਾਉਣ ਵਾਲਿਆਂ ਦਾ ਇੱਕ ਕੋਹਰਾਮ ਮਚਾ ਦਿੱਤਾ। ਛੇੜ-ਛਾੜ ਤੇ ਰੌਲੇ-ਰੱਪੇ ਵਿੱਚ ਜੱਚਾ ਦੇ ਆਰਾਮ ਅਤੇ ਨੀਂਦ ਦਾ ਕਿਸੇ ਨੂੰ ਵੀ ਖ਼ਿਆਲ ਨਹੀਂ ਸੀ। ਸਭ ਔਰਤਾਂ ਆਸਿਫ਼ ਜਹਾਂ ਅਤੇ ਆਪਸ ਵਿੱਚ ਇੱਕ ਦੂਜੇ ਨੂੰ ਛੇੜਦੀਆਂ ਰਹੀਆਂ। ਡੂਮਣੀਆਂ ਕੋਲੋਂ ਜੱਚਾਗਿਰੀ, ਸੁਹਾਗ, ਗਾਲ੍ਹਾਂ ਸਭ ਕੁਝ ਸੁਣਿਆ। ਜੱਚਾ-ਖਾਨੇ ਦੀਆਂ ਨਕਲਾਂ ਡੂਮਣੀਆਂ ਢਿੱਡ ਫੁਲਾ-ਫੁਲਾ ਕੇ ਕਰ ਰਹੀਆਂ ਸਨ। "ਏ ਜੀ ਕਿੰਨਵਾਂ ਲਗਾ?" ਇੱਕ ਜੋ ਮੀਆਂ ਬਣੀ ਸੀ ਸਵਾਲ ਕਰਦੀ ਹੈ ਤੇ ਬੀਬੀ ਸੱਤਵਾਂ ਲਗਾ ਜਾਂ ਅੱਠਵਾਂ ਲਗਾ ਵਿੱਚ ਜਵਾਬ ਦਿੰਦੀ ਹੈ। ਕੁਆਰੀਆਂ ਲੜਕੀਆਂ ਜੋ ਬੱਚੇ ਦੇ ਜਨਮ ਸਮੇਂ ਇੱਕ ਦੂਜੇ ਦਲਾਨ ਵਿੱਚ ਜਮ੍ਹਾਂ ਕਰ ਦਿੱਤੀਆਂ ਗਈਆਂ ਸਨ, ਹੁਣ ਆਜ਼ਾਦੀ ਨਾਲ ਸਾਡੇ ਘਰ ਵਿੱਚ ਆ ਸਕਦੀਆਂ ਸਨ। ਬੀਬੀਆਂ ਦਾ ਕਹਿਣਾ ਹੀ ਕੀ? ਬਹੁਤ ਸਾਰੇ ਮੁੰਡੇ ਵੀ ਦੀਵਾਨਖ਼ਾਨੇ ਵਿੱਚ ਆ ਕੇ ਜਮ੍ਹਾਂ ਹੋ ਗਏ। 12 ਸਾਲਾਂ ਦੇ ਦੂਲ੍ਹਾ ਮੀਆਂ ਵੀ ਉਹਨਾਂ ਬੱਚਿਆਂ ਦੇ ਝੁਰਮਟ ਵਿੱਚ ਪਿੱਛੇ ਅੱਧ ਦੁਬਕੇ ਬੈਠੇ ਸਭ ਸੁਣ ਰਹੇ ਸਨ ਕਿ ਉਸ 'ਤੇ ਉਸ ਦੀ ਇੱਕ ਰਿਸ਼ਤੇ ਦੀ ਭੈਣ ਦੀ ਨਜ਼ਰ ਪਈ। ਉਸ ਨੇ ਝਪਟ ਕੇ ਉਸਨੂੰ ਫੜ ਲਿਆ। "ਲਓ ਵੇਖੋ, ਦੂਲ੍ਹਾ ਸਾਹਿਬ ਵੀ ਖ਼ੈਰ ਨਾਲ ਬੈਠੇ ਸੁਣ ਰਹੇ ਹਨ।" ਇੱਕ ਕਹਿਕਹਾ ਗੂੰਜਿਆ। ਦੂਲ੍ਹਾ ਸਾਹਿਬ ਨੇ ਪਕੜ ਛੁਡਾਉਣ ਲਈ ਬਹੁਤ ਹੱਥ-ਪੈਰ ਮਾਰੇ, "ਛੱਡ ਦਿਓ ਬਾਜੀ, ਛੱਡ ਦਿਓ ਮੈਨੂੰ।" ਜਦੋਂ ਉਹ ਡਿਉਢੀ ਦੀ ਤਰਫ਼ ਭੱਜਣ ਲੱਗਿਆ ਤਾਂ ਬਾਜੀ ਉਸ ਦੇ ਪਿੱਛੇ ਜ਼ੋਰ ਨਾਲ ਚਿੱਲਾਈ, "ਇਹ ਕੈਸੇ ਦੁਲਹਾ ਹੋ? ਜ਼ਰਾ ਅੰਦਰ ਚੱਲ ਕੇ ਤਾਂ ਦੇਖੋ, ਕਿਵੇਂ ਦੀ ਚੰਨ ਜਿਹੀ ਦੁਲਹਨ ਹੈ।" Thank you. Please like, share and subscribe.